ਅਮਰਨਾਥ ਯਾਤਰੂਆਂ ਉੱਤੇ ਹਮਲੇ ਦੀ ਨਖੇਦੀ ਕਰਦੇ ਹੋਏ ਹਿੰਦੂ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦੇ ਐਲਾਨ ਦਾ ਸੂਬੇ ਦੇ ਵੱਖ-ਵੱਖ ਹਿੱਸਿਆਂ ਵਿੱਚ ਮਿਲਿਆ ਜੁਲਿਆ ਅਸਰ ਵੇਖਣ ਨੂੰ ਮਿਲਿਆ। ਗੁਰਦਾਸਪੁਰ ਵਿੱਚ ਇੱਕ ਖੁੱਲ੍ਹੀ ਦੁਕਾਨ ਨੂੰ ਬੰਦ ਕਰਾਉਣ ਆਏ ਸ਼ਿਵ ਸੈਨਿਕਾਂ ਨੇ ਦੁਕਾਨਦਾਰ ਨਾਲ ਕੁੱਟਮਾਰ ਕੀਤੀ ਅਤੇ ਉਸ ਦੀ ਦੁਕਾਨ ਚੋਂ ਮੋਬਾਈਲ ਅਤੇ ਲੈਪਟਾਪ ਚੁੱਕ ਆਪਣੇ ਨਾਲ ਲੈ ਗਏ। ਪੀੜਿਤ ਜਤਿੰਦਰ ਸਿੰਘ ਨੂੰ ਉਸ ਦੇ ਗਵਾਂਢੀ ਦੁਕਾਨਦਾਰਾਂ ਨੇ ਆ ਕੇ ਬਚਾਇਆ। ਮੋਬਾਈਲ ਸ਼ਾਪ ਦੇ ਮਾਲਕ ਜਤਿੰਦਰ ਸਿੰਘ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ।
ਸਰ, ਮੈਂ ਸਾਢੇ ਗਿਆਰਾਂ ਵਜੇ ਆਪਣੀ ਵਾਈਫ ਦਵਾਈ ਲੈ ਕੇ ਆਇਆ ਹੀ, ਹਜੇ ਸ਼ਟਰ ਖੋਲ੍ਹਿਆ ਵਾ, ਗਿੱਲਾਂ ਦੇ ਸਰਪੰਚ ਸਾਹਿਬ ਮੇਰੇ ਕੋਲ ਆਏ ਨੇ, ਐਕਸ ਸਰਪੰਚ ਨਾਲ ਪੋਤਰੀ ਹੈ, ਮੈਨੂੰ ਰਿਕਵੈਸਟ ਕੀਤੀ ਰੀਚਾਰਜ ਕਰ ਦਿਓ। ਮੈਂ ਸ਼ਟਰ ਖੋਲ੍ਹਿਆ ਹੀ ਅਜੇ, ਔਨ the spot ਮੈਂ ਕਿਹਾ ਵੀਹ ਪੱਚੀ ਜਣੇ ਪੈ ਗਏ ਆ, ਬੰਦ ਕਰੋ। ਮੈਂ ਰੀਚਾਰਜ ਕਰਾਂ, ਦੋ ਮਿੰਟ ਵੇਟ ਕਰੋ। ਪਿੱਛੋਂ ਚਾਰ ਪੰਜ ਜਣੇ ਆ ਬੇਸਬਾਲਾਂ ਹਾਕੀਆਂ ਲੈ ਕੇ ਮੈਨੂੰ ਪੈ ਗਏ ਨੇ, ਮੇਰੇ ਦੁਕਾਨ ਦਾ ਸਮਾਨ ਭੰਨ ਗਏ, ਮੋਬਾਈਲ ਮੇਰਾ ਨਾਲ ਲੈ ਗਏ ਆ। ਉਹ ਤੋਂ ਬਾਅਦ ਮੇਰੇ ਪੜੋਸੀ ਸਾਰੇ ਗੁਆਂਢੀ ਸੀਗੇ, ਇਹ ਆਣ ਕੇ ਪੈ ਗਏ ਤੇ ਫਿਰ ਉਹ ਭੱਜ ਗਏ। ਪੁਲਿਸ ਸਾਰੀ ਔਨ the spot ਆ ਗਈ, ਮਾਮਲਾ ਠੰਡਾ ਕਰਤਾ, ਚੱਲ ਗਏ ਉਸੇ ਟਾਈਮ। ਅਸੀਂ ਕਿਸੇ ਨੂੰ ਕੋਈ ਮਾਮਲਾ, ਕੋਈ ਗਾਲ ਮੰਦਾ, ਕਿਸੇ ਨੂੰ ਕੁਛ ਨਹੀਂ ਕੱਢਿਆ। ਸ਼ਟਰ ਭੰਨ ਗਏ ਨੇ, ਇੱਕ ਮੋਬਾਈਲ ਮੇਰਾ ਪਰਸਨ ਉਹ ਵੀ ਲੈ ਗਏ, ਨਾਲ ਇੱਕ ਡਿਵਾਈਸ ਪਈ ਉਹ ਵੀ ਨਾਲ ਲੈ ਗਏ ਆ। ਇੱਕ ਕਸਟਮਰ ਦਾ ਸਮਾਨ ਲੈਪਟਾਪ ਛੋਟਾ ਜਿਹਾ ਸੀ, ਰਿਪੇਅਰ ਹੋਣਾ ਸੀਗਾ, ਉਹ ਵੀ ਨਾਲ ਉੱਥੇ ਲੈ ਗਏ ਨੇ।